ਕਹਿੰਦੇ ਨੇ ਕਿ ਦੀਵੇ ਥੱਲੇ ਹਨੇਰਾ, ਇੱਕ ਕਹਾਵਤ ਸੱਚੀ ਢੁਕਦੀ ਹੈ ਸ਼ਹਿਰ ਸੰਗਰੂਰ ਤੇ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਆਪਦਾ ਸ਼ਹਿਰ ਹੈ। ਦੱਸ ਦਈਏ ਕਿ ਇਹ ਸ਼ਹਿਰ ਦੇ ਵਿੱਚ ਬਿਜਲੀ ਬੋਰਡ ਦਫ਼ਤਰ ਦਾ ਬੁਰਾ ਹਾਲ ਹੋਇਆ ਪਿਆ ਹੈ। ਬਿਲਡਿੰਗ ਇੰਨੀ ਕੁ ਜ਼ਿਆਦਾ ਪੁਰਾਣੀ ਹੈ ਕਿ ਇਸ ਦੀ ਛੱਤ ਦਾ ਮਲਬਾ ਥੱਲੇ ਡਿੱਗ ਰਿਹਾ ਹੈ, ਜਿਸ ਕਰਕੇ ਜੋ ਮੁਲਾਜ਼ਮ ਡਿਊਟੀ ਕਰਦੇ ਨੇ ਉਹਨਾਂ ਦੀ ਜਾਨ ਨੂੰ ਵੀ ਖਤਰਾ ਲਗਾਤਾਰ ਬਣਿਆ ਹੋਇਆ ਹੈ। ਤੇ ਇੱਥੇ ਬਿੱਲ ਭਰਨ ਆ ਰਹੇ ਲੋਕ ਵੀ ਜਦੋਂ ਖੜਦੇ ਨੇ ਤਾਂ ਉਹਨਾਂ ਦਾ ਵੀ ਕਹਿਣਾ ਕਿ ਉੱਪਰ ਵਾਲੀ ਛੱਤ ਕਦੋਂ ਵੀ ਡਿੱਗ ਸਕਦੀ ਹੈ ਅਤੇ ਲਗਾਤਾਰ ਖਤਰਾ ਬਣਿਆ ਹੋਇਆ ਹੈ। ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਸੰਗਰੂਰ ਸੰਦੀਪ ਰਿਸ਼ੀ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇੱਥੋਂ ਦੇ ਸਟਾਫ ਦੇ ਲਈ ਨਵੀਂ ਬਿਲਡਿੰਗ ਲਗਭਗ ਤਿਆਰ ਹੈ, ਜਲਦੀ ਹੀ ਇਹਨਾਂ ਨੂੰ ਉਧਰ ਸ਼ਿਫਟ ਕਰ ਦਿੱਤਾ ਜਾਵੇਗਾ।
ਮੈਂ ਇੰਦਰਪਾਲ ਪੁੰਨਾਵਾਲ, ਮੈਂ ਆਪਣਾ ਬਿਜਲੀ ਦਾ ਬਿੱਲ ਪਹਿਲਾਂ ਦੀ ਤਰ੍ਹਾਂ ਭਰਨ ਆਇਆ ਸੀ, ਪਹਿਲਾਂ ਵੀ ਭਰਨ ਆਇਆ ਤੇ ਅੱਜ ਵੀ ਮੈਂ ਬਿੱਲ ਭਰਨ ਆਇਆ ਸੀ। ਇਸ ਕਰਕੇ ਜਿਹੜੀ ਇੱਥੇ ਦੀ ਬਿਲਡਿੰਗ ਹੈ ਉਹ ਬਹੁਤ ਹੀ ਜ਼ਿਆਦਾ ਖਸਤਾ ਹੈ। ਅੰਦਰੋਂ ਸਾਰੀ ਜਿਹੜੀ ਬਿਲਡਿੰਗ ਹਿੱਲੀ ਪਈ ਹੈ, ਬਾਰਿਸ਼ਾਂ ਦੇ ਟਾਈਮ ਨੇ ਇਹ ਜਦੋਂ ਵੀ ਮਰਜ਼ੀ ਡਿੱਗ ਸਕਦੀ ਹੈ। ਲੋਕਾਂ ਦੀ ਸਹੂਲਤ ਲਈ ਜਿੱਥੇ ਲੋਕ ਬਿੱਲ ਭਰਦੇ ਨੇ, ਉਹ ਵੀ ਸਾਰੇ ਬਿਲਡਿੰਗ ਦੇ ਖਲੇਪੜ ਲਏ ਹੋਏ ਨੇ। ਇਹ ਉਹ ਵੀ ਜਦੋਂ ਮਰਜ਼ੀ ਕਿ ਲੋਕਾਂ ਤੇ, ਆਮ ਲੋਕਾਂ ਤੇ ਉਹ ਖਲੇਪੜ ਡਿੱਗ ਸਕਦਾ, ਇਹਦਾ ਕੋਈ ਨੁਕਸਾਨ ਹੋ ਸਕਦਾ। ਇਸ ਕਰਕੇ ਅਸੀਂ ਇੱਥੇ ਦੇ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਇਹ ਜਿਹੜਾ ਦਫ਼ਤਰ ਹੈ ਸ਼ਿਫਟ ਕੀਤਾ ਜਾਵੇ ਜਾਂ ਜਿਹੜਾ ਦਫ਼ਤਰ ਹੈ ਇਹਦੀ ਕੋਈ ਰਿਪੇਅਰ ਕਰਾਈ ਜਾਵੇ, ਕਿਉਂਕਿ ਅੱਜ ਬਾਰਿਸ਼ਾਂ ਦੇ ਟਾਈਮ ਨੇ, ਬਹੁਤ ਹਾਲਤ ਖਸਤਾ ਹੈ, ਜ਼ਿਆਦਾ ਹਾਲਤ ਖਸਤਾ ਹੈ।
ਲਕਸ਼ੇ ਹੋ ਗਈ।
ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਹੜੀ ਬਿਲਡਿੰਗ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਪੁਰਾਣੀ ਹੈ ਤੇ ਖਤਰਾ ਜਿਹੜਾ ਹਰ ਵਕਤ ਮੰਡਰਾਉਂਦਾ ਆਮ ਲੋਕਾਂ ਤੇ ਤੇ ਜਿਹੜੇ ਇੱਥੇ ਮੁਲਾਜ਼ਮ ਬੈਠੇ ਨੇ?
ਸਰ, ਇਹ ਜਲਦੀ ਤੋਂ ਜਲਦੀ ਚੇਂਜ ਹੋ ਜਾਏਗੀ ਬਿਲਡਿੰਗ। ਹੁਣੇ ਨਵੀਂ ਬਿਲਡਿੰਗ ਬਣ ਰਹੀ, ਉੱਥੇ ਸਵਿਚ ਕਰਨਾ ਉਹਨਾਂ ਨੂੰ, ਟ੍ਰਾਂਸਫਰ ਲੈ ਕੇ ਜਾਣਗੇ ਉੱਥੇ, ਹੈ ਨਾ।
ਅੱਛਾ।
ਹਾਂਜੀ।
ਕਿਉਂ ਇਸ ਤੋਂ ਪਹਿਲਾਂ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂਕਿ ਜਿਹੜੀ ਬਿਲਡਿੰਗ ਹੈ ਕਦੇ ਰਿਪੇਅਰ ਵੀ ਨਹੀਂ ਹੋਈ, ਪੰਜਾਹ ਸੱਠ ਸਾਲ ਪੁਰਾਣੀ ਬਿਲਡਿੰਗ।
ਹੁਣ ਕਹਿੰਦੇ ਹੋ ਨਹੀਂ ਸਕਦੀ ਰਿਪੇਅਰ ਇਹਦੀ, ਤਾਂ ਕਰਕੇ, ਨਹੀਂ ਤਾਂ ਹੁਣ ਰਿਪੇਅਰ ਇੱਥੇ ਹੋਣੀ ਸੀਗੀ। ਹੁਣ ਉੱਥੇ ਨਵੀਂ ਬਿਲਡਿੰਗ ਤਾਂ ਹੀ ਤਿਆਰ ਹੋਈ।
ਸਰ, ਮਲਬੇ ਦੇ ਨਾਲੋਂ ਸੀਮਿੰਟ ਵੀ ਵੱਖਰਾ ਹੋਇਆ ਰਿਹਾ, ਖਲੇਪੜ ਵੀ ਗਿਰ ਰਹੇ ਨੇ। ਕਿਤੇ ਨਾ ਕਿਤੇ ਜੇ ਤੁਸੀਂ ਦੋ ਮਹੀਨੇ ਕਹਿ ਰਹੇ ਹੋ ਤਾਂ ਲੱਗਦਾ ਗਾ ਕਿ ਹਾਲਾਤ
ਜਲਦ ਤੋਂ ਜਲਦ ਕਹਿ ਰਹੇ ਨੇ, ਐਵੇਂ ਨਹੀਂ ਕਿ ਦੋ ਮੰਥ ਹੀ ਲੱਗ ਜਾਣਗੇ। ਜਲਦੀ ਜਲਦੀ ਜਿੰਨਾ ਹੋ ਪਾਏਗਾ ਉਨਾ ਜਲਦੀ ਕਰਨਗੇ।
ਅੱਜ ਵੀ ਬਾਰਿਸ਼ ਹੋ ਰਹੀ ਹੈਗੀ, ਕਿਤੇ ਨਾ ਕਿਤੇ ਖਤਰਾ ਤਾਂ ਹੈ।
ਹਾਂਜੀ ਹਾਂ, ਉਹ ਖਤਰਾ ਤਾਂ ਹੈਗਾ ਸਰ।
ਜੀ ਸਾਹਿਬ, ਇੱਕ ਬਿਜਲੀ ਬੋਰਡ ਦਾ ਦਫ਼ਤਰ ਹੈਗਾ, ਉਹਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੈ ਤੇ ਖਲੇਪੜ ਗਿਰੇ ਨੇ, ਉਹਨਾਂ ਬਾਰੇ ਕਹਿਣਾ ਚਾਹਾਂਗੇ?
ਆ ਦੇਖੋ, ਤੁਹਾਡੇ ਮਾਧਿਅਮ ਨਾਲ ਮੈਨੂੰ ਪਤਾ ਲੱਗਿਆ ਕਿ ਬਿਜਲੀ ਬੋਰਡ ਦਾ ਕੋਈ ਦਫ਼ਤਰ ਜਿਹੜਾ ਹੈ, ਉਹਦੀ ਜਿਹੜੀ ਆ ਕੰਸਟਰਕਸ਼ਨ ਜਿਹੜੀ ਹੈ ਬਹੁਤ ਪੁਰਾਣੀ ਹੋ ਚੁੱਕੀ ਹੈ ਔਰ ਉਹਦੇ ਵਿੱਚ ਜਿਹੜੇ ਛੱਤ ਦੇ ਨਾਲੋਂ ਪਲਸਤਰ ਟੁੱਟ ਕੇ ਡਿੱਗ ਰਿਹਾ। ਅਤੇ ਇਹ ਵੀ ਪਤਾ ਲੱਗਿਆ ਕਿ ਉੱਥੇ ਨਵੀਂ ਬਿਲਡਿੰਗ ਵੀ ਤਿਆਰ ਹੈ, ਆਲਮੋਸਟ ਤਿਆਰ ਹੈ, ਜਿਹੜੀ ਅਜੇ ਫਿਨਿਸ਼ਿੰਗ ਸਟੇਜ ਦੇ ਵਿੱਚ ਹੈ। ਸੋ ਮੈਂ ਐਸਈ ਪਾਵਰਕੌਮ ਨਾਲ ਗੱਲ ਕਰਕੇ ਉਹਨਾਂ ਨੂੰ ਇਮੀਡੀਏਟਲੀ, ਤਾਂ ਕਿ ਕਿਸ- ਕਿਸੇ ਦਾ ਨੁਕਸਾਨ ਨਾ ਹੋਵੇ ਕਿਸੇ ਦਾ, ਤੋ ਉਹ ਮੈਂ ਉਹਨਾਂ ਨੂੰ ਅ, ਕਹਾਂਗਾ ਕਿ ਅ, ਜਿਹੜਾ ਨੁਕਸਾਨ ਤੋਂ ਬਚਾਉਣ ਲਈ ਜਿਹੜਾ ਟੈਂਪਰੇਰੀਲੀ ਕਿਤੇ ਸ਼ਿਫਟ ਕਰ ਸਕਦੇ ਉਹਨੂੰ ਸ਼ਿਫਟ ਕਰ ਲਓ, ਤਾਂ ਕਿ ਜਦੋਂ ਤੁਹਾਡਾ ਆਫਿਸ ਜਿਹੜਾ ਕੰਪਲੀਟ ਹੁੰਦਾ ਹੈ ਤਾਂ ਉਸ ਤੋਂ ਬਾਅਦ ਤੋਂ ਸ਼ਿਫਟਿੰਗ ਇਮੀਡੀਏਟਲੀ ਕਰ
ਕਿਉਂਕਿ ਸਰ, ਜਿਹੜੇ ਉੱਥੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ, ਬਾਰਿਸ਼ਾਂ ਹੋ ਰਹੀਆਂ ਨੇ, ਕਦੋਂ ਮਰਜ਼ੀ ਗਿਰ ਸਕਦੀ ਹੈ ਜੀ।
ਬਿਲਕੁਲ ਜੀ, ਇਹ ਅ, ਜਿਹੜੀ ਕੋਈ ਵੀ ਬਿਲਡਿੰਗ ਜਿਹੜੀ ਅਨਸੇਫ ਹੈ, ਉਹਦੇ ਵਿੱਚ ਬੰਦੇ ਨਹੀਂ ਬੈਠਣੇ ਚਾਹੀਦੇ ਤੇ ਮੈਂ ਐਸਈ ਸਾਹਿਬ ਨੂੰ ਡਾਇਰੈਕਸ਼ਨ ਦੇ ਦਿੰਦਾ।
Bureau report, on point.